ਹਾਂਜੀ ਭਾਈ।
ਆ ਭਾਜੀ ਗੇਟ ਭੰਨੇ ਹੋ ਸਾਰੇ।
ਹਾਂਜੀ।
ਆ ਦੇਖ ਸਕਦੇ ਆ।
ਇਹ ਗੇਟਾਂ ਤੇ ਕੀ ਮਾਰਿਆ ਭਾਜੀ ਇਹਨਾਂ ਨੇ?
ਇਹ ਨਿਹੰਗ ਸੱਦੇ ਸੀ ਮਹਾਰਾਜ ਉਹਨੀ ਬਾਹਰੋਂ ਮੁੰਡਿਆਂ ਨੇ ਪਿੰਡ ਦੇ ਨੇ ਉਹਨਾਂ ਦਾ ਲਾਗੜਾ ਸਾਡੀ। ਸਵੇਰੇ ਵੀ ਸੱਦੇ ਸੀਗੇ।
ਨਿਹੰਗ ਕੌਣ ਆ ਭਾਜੀ?
ਨਿਹੰਗ ਇਹਨਾਂ ਨੂੰ ਪਤਾ ਜੀ।
ਕੈਚਾਂ ਟੁੱਟੀਆਂ ਦੇਖੋ ਉਹਨਾਂ ਦੀਆਂ ਵੱਡੇ ਵੱਡੇ ਆ।
ਆਹ ਦੇ ਲਓ ਆਹ ਕਿਰਪਾਨਾਂ ਆਹ ਦੇ ਲਓ ਟੁੱਟੀਆਂ ਪਈਆਂ ਦੇ ਲਓ।
ਪਤਾ ਲੱਗਾ ਹੀ ਭਾਈ ਕਿੱਥੋਂ ਆਏ ਮੁੰਡੇ ਉਹ ਨਿਹੰਗ ਜਿਹੜੇ ਸੀਗੇ?
ਇਹਨਾਂ ਨੂੰ ਪਤਾ ਜੀ ਇਹ ਜਿਹਨੀ ਸੱਦੇ ਸੀ ਪਿੰਡ ਦੇ ਮੁੰਡਿਆਂ ਨੂੰ ਆ ਕੈਮਰੇ ਵੀ ਘਰੇ ਵੀ ਸਾਰਾ ਕੁਝ ਕਰਕੇ ਗਏ ਤੁਹਾਨੂੰ ਦਿਖਾਉਂਦੇ ਆ।
ਕਾਰਨ ਕਾਰਨ ਕੀ ਸੀਗਾ ਕੁੱਟ
ਪਹਿਲਾਂ ਹਵੇਲੀ ਦੇਖ ਲਓ ਮਹਾਰਾਜ ਸਾਰੀ
ਚਲੋ ਆ ਜਾਓ
ਦਿਖਾਓ ਭਾਜੀ ਇੱਦਾਂ
ਆਹ ਦੇਖ ਲਓ ਮਹਾਰਾਜ। ਆਹ ਦੇਖ ਲਓ ਆਹ ਗੇਟ ਦੇ ਲਓ ਭੱਜੇ
ਆਹ ਦੇ ਬਾਥਰੂਮ ਸਾਰੇ ਤੋੜੇ ਹੋਏ ਆ ਭਾਜੀ। ਇਹ ਹਰੀਆਂ ਵੇਲਾਂ ਵਾਲੇ ਨਿਹੰਗ ਸਿੰਘ ਤਰਨਾ ਦਲ।
ਤਰਨਾ ਦਾ
ਗੱਡੀ ਉੱਤੇ ਵੀ ਲਿਖਿਆ ਹੋਇਆ ਸੀ।
ਆਹ ਦੇਖ
ਠੀਕ
ਇਹ ਗ- ਇਹ
ਲਓ ਭਾਈ ਸਾਰਾ ਸਮਾਨ
ਆ ਆ ਕਿੰਨਾ ਨੁਕਸਾਨ ਕੀਤਾ।
ਆਏ ਕਾਹਦੇ ਤੇ ਸੀਗੇ ਭਾਜੀ ਇਹ?
ਗੱਡੀਆਂ ਆ ਦੇਖੋ।
ਭਾਜੀ ਗੱਡੀ 'ਚ ਆਏ ਮੇਰੇ ਕੋਲ ਵੀਡੀਓ ਪਈਆਂ ਆ ਉਹਨਾਂ ਦੀਆਂ
ਆ ਸਾਰਾ ਕੁਝ ਮਸ਼ੀਨ ਵਗੈਰਾ ਸਾਰਾ ਕੁਝ ਭੰਨ ਤੋੜ ਕੇ ਗਾਹਾਂ ਅੱਗੇ ਜਾ ਕੇ ਇਹਨਾਂ ਨੇ ਅੱਗ ਵੀ ਲਾ ਦਿੱਤੀ ਹੈਗੀ ਆ। ਸਾਰਾ ਕੁਝ ਇੱਥੇ ਤਬਾਹ ਕਰਕੇ ਗਏ ਇਹ।
ਆਹ ਦੇਖ ਸਕਦੇ ਆ ਭਾਈ।
ਇਹ ਵੀ
ਆਹ ਦੇਖ ਲਓ ਭਾਈ। ਆਹ ਦੇਖ ਲਓ ਭਾਈ ਤੁਹਾਡੇ ਕਰਕੇ ਦਿਖਾਈ ਨਹੀਂ ਹੁੰਦਾ ਦੇਖੋ ਸਾਰਾ।
ਫਾਇਰ ਬ੍ਰਿਗੇਡ ਆਈ ਨਹੀਂ ਅਜੇ ਓਏ ਹੋਏ ਨਹੀਂ ਮਾਰੋ ਜਦ ਤੱਕ ਫੋਨ ਤਾਂ ਮਾਰੋ। ਇੱਧਰ ਦੇਖੀ ਪਿੱਛੇ ਅਮਰਾ ਦੇ ਪਿੱਛੇ ਵੀ ਕਰ ਲਾ।
ਆ ਪਿੱਛੇ ਵੀ ਭਾਈ ਇੱਧਰ
ਆਹ ਦੇਖੋ ਭਾਈ ਇੱਧਰ ਵੀ ਸਾਰੇ ਅੱਗ ਲੱਗ ਗਈ।
ਆ ਲਾ ਦੀ
ਇਹ ਕਮਰੇ ਨੂੰ ਨਹੀਂ ਦੂਜਾ ਕੀਤਾ ਉਹ ਭਾਜੀ ਆਹੀ ਇੱਧਰ ਕਮਰੇ ਨੂੰ ਲਾਈ ਆ ਜਿੰਮ ਵਾਲੇ ਨੂੰ ਨਹੀਂ।
ਉਧਰ।
ਆਂਟੀ ਕੀ ਨਾਂ ਜੀ ਆਪਣਾ?
ਹਾਂਜੀ ਅਸੀਂ ਇੱਥੋਂ ਰਾਣੀ ਮੇਰੇ ਨਾਲ।
ਕੀ ਮਾਮਲਾ ਕੀ ਆਂਟੀ ਜਿਹੜਾ ਤੁਹਾਡੇ ਹਮਲਾ ਕਰਕੇ ਗਿਆ?
ਹਾਂਜੀ ਕੋ ਮੈਨੂੰ ਤਾਂ ਕੁਛ ਪਤਾ ਨਹੀਂ ਸਾਡੇ ਤਾਂ ਗੇਟ ਭੰਨਣ ਆ ਗਏ। ਅਸੀਂ ਮੈਂ ਨੌ ਸੱਸ ਅੰਦਰ ਬੈਠੀਆਂ ਰੋਟੀ ਖਾ ਕੇ ਹਟੀਆਂ ਸੋ ਛੋਟਾ ਜਿਹਾ ਬੱਚਾ ਸਾਡਾ। ਅਸੀਂ ਤਾਂ ਇਹ ਪਹਿਲਾਂ ਆਹ ਭੰਨਿਆ ਫੇਰ ਆਹ ਸ਼ਟਰ ਭੰਨਣ ਲੱਗ ਪਏ ਫਿਰ ਦੂਜੇ ਪਾਸੇ ਚਲ ਗਏ ਕਹਿੰਦੇ ਤੋੜ ਕੇ ਅੰਦਰ ਹੀ ਵੜ ਜਾਓ। ਫਿਰ ਅਸੀਂ ਕੋਠੇ ਚੜ ਗਈਆਂ ਦੋਨੇ ਜਣੀਆਂ ਮੁ- ਮੁੰਡੇ ਨੂੰ ਲੈ ਕੇ। ਅਸੀਂ ਤਾਂ ਉੱਤੇ ਜਾ ਕੇ ਅਸੀਂ ਪਤਾ ਨਹੀਂ ਕਿ ਜਾਣੀ ਕਿ ਅ, ਵੀ ਫਿਰ ਇੱਧਰ ਇੱਧਰ ਨੂੰ ਚਲ ਗਏ ਉੱਧਰ ਭੰਨਿਆ ਉੱਧਰ ਗਾਹਾਂ।
ਇਹ ਮਾਤਾ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਇਹ
ਅਸੀਂ ਤਾਂ ਇਹ ਪੌਣੇ ਕੁ ਬਾਰਾਂ ਦਾ ਟਾਈਮ ਆ ਅਮ, ਜਾਣੀ ਕਿ ਸਾਢੇ ਗਿਆਰਾਂ ਪੌਣੇ ਬਾਰਾਂ ਦਾ ਅਸ- ਹਾਂਜੀ ਹਾਂਜੀ ਸਾਨੂੰ ਤਾਂ ਇਦਾਂ ਹਨਾ ਜਿੱਦਾਂ ਕੁਛ ਸਮਝ ਨਹੀਂ ਮੈਨੂੰ ਤਾਂ ਲੱਗੀ।
ਇਹ ਅੱਧੀ ਰਾਤ ਨੂੰ ਹਮਲਾ ਹੋਇਆ ਤੁਹਾਡੇ ਤੇ?
ਮਾਤਾ ਜੀ ਤੁਸੀਂ ਬੰਦੇ ਪਛਾਣਦੇ ਕੌਣ ਸੀਗੇ ਬੰਦੇ ਆ ਜਿਹੜੇ?
ਬੰਦੇ ਬੋਲ ਪਛਾਣਦੀ ਆ ਮੈਂ ਉਦਾਂ ਅਸੀਂ ਬਾਹਰ ਥੋੜੋਂ ਨਿਕਲੇ ਆ ਅਸੀਂ ਹਨਾ ਅਸੀਂ ਆਹ ਨਿੱਕਾ ਨਿੱਕੇ ਨਿੱਕਾ ਸਾ ਗਾਲਾਂ ਗੰਦੀਆਂ ਮਾਵਾਂ ਭੈਣਾਂ ਦੀਆਂ ਕੱਢਦਾ ਉਹ ਉਹਦਾ ਵੱਡਾ ਭਰਾ ਕੋਠੇ ਤੇ ਕੱਢਦਾ।
ਨਹੀਂ ਕੋਠੇ ਨਹੀਂ
ਤੇ ਬਾਕੀ ਨਹੀਂ ਸਾਨੂੰ ਪਤਾ ਇੱਕ ਬੰਟੀ ਬੰਟੀ ਉਹ ਖੜਕਾਉਂਦਾ ਜਾਂਦਾ ਆ ਉਹ ਵੀ ਬੋਲਦਾ ਜਾਂਦਾ ਆ।
ਹੂੰ ਮਾਤਾ ਜੀ ਕਿਹੜੇ ਹਥਿਆਰ ਦੇਖੇ ਕੋਈ ਹਥਿਆਰ ਕਿਹੜੇ ਸੀ ਉਹਨਾਂ ਕੋਲ
ਤੇ ਹਥਿਆਰ ਖੜਕਾ ਉਹ ਮਾਰਦੇ ਆ ਇਦਾਂ ਖੜਕਦੇ ਹੀ ਆ ਕਿਰਪਾਨਾਂ ਦਾ ਟਾਕ ਹੋਏ ਜੋ ਵੀ ਕੁਝ ਹੋਊਗਾ ਹੁਣ ਹਨਾ ਬਾਹਰ ਮਾਰਦੇ ਆ ਬੱਚਾ ਦੇਖ ਲਓ ਤੋੜਿਆ ਆ ਇੱਥੋਂ।
ਔਰ ਇੱਧਰਲੇ ਪਾਸੇ ਜਾ ਕੇ ਦੇਖੋ ਤੁਸੀਂ ਜਾਲੀਆਂ ਸਾਰੀਆਂ ਤੋੜੀਆਂ ਪਈਆਂ ਆ।
ਕੀ ਕੀ ਤੁਹਾਡੇ ਮੁੰਡੇ ਤੇ ਹਮਲਾ ਵੀ ਕਰਕੇ ਗਏ ਜੀ ਉਹ?
ਹਾਂਜੀ ਆਹ ਦੇ ਇਹ ਇਹ ਦੂਸਰਾ ਹਾਂਜੀ ਹਾਂਜੀ।
ਹੱਥੋਂ ਪਾਈ ਹੋਏ ਯਾਨੀ ਕਿ ਇੱਥੇ ਉਹ
ਆਇਆ ਦੇਖੋ ਮੇਰੇ ਨੱਕ ਤੇ ਮਾਰਿਆ।
ਹਾਂਜੀ ਨੱਕ ਤੇ ਮਾਰਿਆ। ਫਿਰ ਆ ਆਹ ਸ਼ਟਰ ਭੰਨਿਆ ਉਧਰਲੇ ਪਾਸੇ ਤਾਕੀ ਆ ਸਾਡੀ ਉਹ ਵੀ ਜਾਲੀ ਭੰਨੀ। ਫਿਰ ਆਹ ਇੱਧਰ ਉਹ ਦਰਵਾਜ਼ਾ ਆ ਉਹ ਦੇਖ ਲਓ ਉਹ ਭੰਨਿਆ ਆ ਉਹਨਾਂ ਨੇ।
ਕੀ ਮਾਤਾ ਜੀ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਤੁਸੀਂ?
ਬਸ ਮੈਂ ਤੇ ਇਹ ਕਹਿੰਨੀ ਆ ਵੀ ਬੱਚਿਆਂ ਨੂੰ ਇਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ ਕਿ ਜਿਹੜੇ ਮਾਵਾਂ ਪਿਵਾਂ ਨੂੰ ਤੰਗ ਕਰਨ ਇਦਾਂ ਦੇ ਹਾਂਜੀ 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 ਹਾਂਜੀ।
ਹੂੰ ਯਾਨੀ ਕਿ ਤੁਸੀਂ ਨਸ਼ਾ ਰੋਕਣ ਤੋਂ ਰੋਕਦੇ ਪਏ ਸੀ, ਪਿੰਡ ਦੇ ਵਿੱਚ ਤੇ ਤੁਹਾਡੇ ਤੇ ਹਮਲਾ ਕਰ ਦਿੱਤਾ। ਠੀਕ ਹੈ ਜੀ।
ਹਾਂਜੀ।
ਭਾਜੀ ਕੀ ਨਾਮ ਜੀ ਆਪਣਾ?
ਮੇਰਾ ਨਾਮ ਭਾਜੀ ਸੋਨੂ ਸ਼ੀਪਾ।
ਇਹ ਕਿ- ਕਿਹੜੇ ਪਿੰਡ ਤੋਂ ਭਾਜੀ?
ਆਪਣੇ ਬੇਗਮਪੁਰ ਤੋਂ ਆ ਵੀਰ ਜੀ।
ਕੀ ਮਾਮਲਾ ਹੈ ਕਿ ਕਿਹੜਾ ਤੁਹਾਡੇ ਹਮਲਾ ਕਰਕੇ ਗਏ ਬੰਦੇ ਆ ਗਏ?
ਇਹ ਭਾਜੀ ਫੋਨ ਦੇ ਉੱਤੇ ਨਾ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਇਹਨਾਂ ਨੇ ਪਹਿਲਾਂ। ਠੀਕ ਹੈ ਜੀ। ਤੇ ਜਾਂਦੇ ਆਂਦਿਆਂ ਨੂੰ ਖੁੰਦਕਵਾਈ ਨਾ ਦੇਖਦੇ ਆ। ਪਿੰਡ ਦੇ ਵਿੱਚ ਇਹ ਉਲਟ ਪੁਲਟ ਕੰਮ ਵੀ ਬਹੁਤ ਕਰਦੇ ਆ ਸਾਰਿਆਂ ਨੂੰ ਪਤਾ ਪਿੰਡ ਦਿਆਂ ਨੂੰ। ਆ ਮੇਰੇ ਸੱਟ ਵੀ ਮਾਰ ਕੇ ਗਏ ਆ ਕਿੱਥੇ ਘਰ ਆ ਕੇ ਨੱਕ ਦੇ ਉੱਤੇ। ਤੇ ਆਹ ਸ਼ਟਰ ਵੀ ਭੰਨ ਕੇ ਗਏ ਸਾਡਾ ਇੱਧਰਲਾ। ਤੇ ਗੇਟ ਦੇ ਵਿੱਚ ਵੀ ਦਰਵਾਜ਼ੇ ਆਹ ਸਾਡਾ ਭੰਨ ਕੇ ਗਏ ਆ ਸਾਰਾ ਹੀ।
ਉਧਰ ਪਰਲੇ ਪਾਸੇ ਤਾਕੀਆਂ
ਤੇ ਉਹ ਸਾਡੀਆਂ ਲਾਈਟਾਂ ਲੂਟਾਂ ਸਾਰੀਆਂ ਭੰਨ ਕੇ ਚਲ ਗਏ ਆ। ਕੈਮਰੇ ਦੇ ਵਿੱਚ ਵੀ ਆਇਆ ਹੋਣਾ ਆ ਇਹ।
ਕੌਣ ਬੰਦੇ ਸੀਗੇ ਭਾਈ ਇਹ
ਬੰਦੇ ਕੌਣ ਸੀਗੇ ਭਾਜੀ
ਇਹ ਆਪਣੇ ਪਿੰਡ ਦੇ ਆ ਜੀ ਦੋ ਜਣੇ ਆ ਮੁੰਡੇ ਸਕੇ ਭਰਾ ਆ ਇੱਕ ਰਾਮ ਜੀ ਤੇ ਇੱਕ ਨਿੱਕਾ। ਤੇ ਇਹਨਾਂ ਦੇ ਇਹਨਾਂ ਨੇ ਬਾਹਰੋਂ ਕੋਈ ਨਿਹੰਗ ਵੀ ਸੱਦੇ ਹੋਏ ਸੀ। ਹਾਂਜੀ ਤੇ ਨਾਲ ਇਹਨਾਂ ਦੇ ਨਾਲ ਮੁੰਡੇ ਸੀਗੇ ਕਾਫੀ ਜਾਣੇ ਸੀਗੇ।
ਨਿਹੰਗ ਕੌਣ ਸੀ ਭਾਜੀ?
ਨਿਹੰਗਾਂ ਦਾ ਨਹੀਂ ਮੈਨੂੰ ਪਤਾ ਹੈਗਾ ਨਾਮ।
ਉਹ ਕਿੰਨੇ ਜਾਣੇ ਸੀਗੇ?
ਇਹ ਉਹ ਨਿਹੰਗ ਸੀਗੇ ਦੋ ਖਣੀ ਤਿੰਨ ਜਾਣੇ। ਠੀਕ ਹੈ ਜੀ। ਤੇ ਬਾਕੀ ਆਪਣੇ ਬਾਕੀ ਹਾਂਜੀ ਕਾਫੀ ਜਾਣੇ ਸੀਗੇ ਨਾਲ ਹਾਂਜੀ।
ਪਾਏ ਹੋਏ ਸੀ ਉਹਨਾਂ ਨੇ ਕੋਈ ਵੀਡੀਓ ਵਗੈਰਾ ਵੀ ਹੈਗੀ ਉਹਨਾਂ ਤੁਹਾਡੇ ਕੋਲ?
ਹਾਂਜੀ ਆ ਉਹ ਬਣੀ ਪਈ ਆ ਕੈਮ-
ਨਹੀਂ ਕਾਰਨ ਪਤਾ ਲੱਗਾ ਕਾਰਨ ਕੀ ਹੈ ਮਾਰਿਆ ਕਿਉਂ ਹਮਲਾ ਕਾਲੀ ਕੀਤਾ ਘਰ ਤੇ ਆ ਕੇ ਉਹਨਾਂ ਨੇ?
ਮਾਰਿਆ ਇਹੀ ਬਸ ਮਾਮਾ ਭੈਣਾਂ ਦੀਆਂ ਗਾਲਾਂ ਕੱਢੀਆਂ ਖੁੰਦਕਬਾਜੀ ਰੱਖਦੇ ਆ ਸ਼ੁਰੂ ਤੋਂ ਹੀ।
ਨਹੀਂ ਕਾਰਨ ਕਾਰਨ ਤਾਂ ਕੋਈ ਹੋਊਗਾ ਵਿੱਚ ਕੋਈ ਉਹਦੇ।
ਕੋਈ ਕਾਰਨ ਨਹੀਂ ਭਾਜੀ ਉਹਨਾਂ ਨੂੰ ਪੁੱਛਿਆ ਜਾਵੇ ਕਾਰਨ ਕੀ ਆ। ਆਪਾਂ ਉਹਨਾਂ ਨੂੰ ਕਹਿੰਦੇ ਆ ਨਸ਼ਾ ਪੱਤਾ ਨਾ ਵੇਚੋ ਪਿੰਡ ਦੇ ਵਿੱਚ ਇਸ ਗੱਲ ਦੀ ਚੜ੍ਹ ਆ ਉਹਨਾਂ ਨੂੰ।
ਯਾਨੀ ਨਸ਼ਾ ਪਤਾ ਰੋਕਣ ਦੇ ਕਰਕੇ ਹਮਲਾ ਕੀਤਾ ਇਹਨਾਂ ਨੇ
ਹਾਂਜੀ ਸਾਨੇ ਨਸ਼ਾ ਪੱਤਾ ਰੋਕਣ ਦੇ ਕਰਕੇ ਸਾਰਾ ਕੰਮ ਹੋਇਆ ਜੇ ਪਿੰਡ ਦੇ ਹਾਂਜੀ ਪਿੰਡ ਦੇ ਵਿੱਚ ਜੇ ਕੋਈ ਵੀ ਯਾਨੀ ਕਿ ਆਂਦਾ ਆ ਨਸ਼ਾ ਪੱਤਾ ਅਸੀਂ ਯਾਨੀ ਕਿ ਹੁਣ ਸੁਧਾਰਨ ਦੇ ਤੌਰ ਤੇ ਹੋਏ ਪਏ ਆ ਠੀਕ ਆ।
ਘਰ ਦੇ ਵਿੱਚ ਘਰ ਦੇ ਵਿੱਚ ਤੁਹਾਡੇ ਕੌਣ ਕੌਣ ਹਾਂ ਹੂੰ।
ਕੋਈ ਵੀ ਆਂਦਾ ਆ ਪਿੰਡ ਦੇ ਵਿੱਚ ਅਸੀਂ ਉਹਨੂੰ ਪੁੱਛਦੇ ਆ ਵੀ ਕਿੱਥੇ ਚੱਲਾਂ ਰਾਮ ਜੀ ਕੋ ਚੱਲਾਂ ਕੀ ਲੈਣ ਚੱਲਾਂ ਸਮਾਨ ਲੈਣ ਚੱਲਾਂ ਆਹ ਗੱਲਬਾਤ ਹੁੰਦੀ ਹੈ।
ਯਾਨੀ ਪਿੰਡ 'ਚ ਸਮਾਨ ਵੇਚਦੇ ਉਹ ਬੰਦੇ?
ਹਾਂਜੀ ਪਿੰਡ 'ਚ ਸਮਾਨ ਵੇਚਦੇ ਆ ਇਸ ਗੱਲ ਦਾ ਰੌਲਾ ਆ।
ਤੇ ਘਰ ਘਰ ਦੇ ਵਿੱਚ ਕੌਣ ਕੌਣ ਸੀਗਾ ਜਦੋਂ ਹਮਲਾ ਕੀਤਾ ਉਹਨਾਂ ਨੇ?
ਤੇ ਸਾਡੀ ਲੇਡੀਜ਼ ਹੀ ਸੀਗੀ ਅਸੀਂ ਹਾਂਜੀ ਮੇਰੀ ਵਾਈਫ ਤੇ ਮੇਰੀ ਮੰਮੀ ਆ, ਇੱਕ ਮੇਰਾ ਬੱਚਾ ਆ ਛੋਟਾ 5-6 ਸਾਲ ਦਾ ਹਾਂਜੀ
ਕੌਣ ਕੌਣ ਰਹਿੰਦਾ ਘਰ ਦੇ ਵਿੱਚ ਕਿੰਨੇ ਜਾਣੇ ਆ ਤੁਹਾਨੂੰ ਥਾਣਾ ਕਿਹੜਾ ਪੈਂਦਾ ਭਾਈ ਤੁਹਾਨੂੰ?
ਅਸੀਂ ਤਾਂ ਕਿਹਾ।
ਥਾਣਾ ਭਾਜੀ ਮੈਨੂੰ ਸਾਨੂੰ ਰਾਵਲਪਿੰਡੀ ਪੈਂਦਾ।
ਕੋਈ ਥਾਣੇ ਤੁਸੀਂ ਫੋਨ ਕੀਤਾ ਜਦੋਂ ਕੋਈ ਹਮਲਾ ਕੀਤਾ ਇਹਨਾਂ ਨੇ ਕੋਈ?
ਨਹੀਂ ਜੀ ਅਸੀਂ 112 ਤੇ ਫੋਨ ਕੀਤਾ ਸੀਗਾ ਉੱਥੇ ਕੋਈ ਸੁਣਵਾਈ ਨਹੀਂ ਹੋਈ ਸਾਡੀ।
ਹੂੰ ਤੇ ਪੁਲਿਸ ਨਾਲ ਤੁਹਾਡੀ ਗੱਲਬਾਤ ਹੋਈ ਕੋਈ?
ਨਹੀਂ ਪੁਲਿਸ ਨਾਲ ਕੋਈ ਗੱਲਬਾਤ ਨਹੀਂ ਸਾਡੇ ਕੋਲ ਨੰਬਰ ਹੈ ਨਹੀਂ ਸੀਗਾ ਜੀ ਰਾਵਲਪਿੰਡੀ ਦਾ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਹੁਣ?
ਬਸ ਸਾਨੂੰ ਇਨਸਾਫ ਦਿੱਤਾ ਜਾਵੇ ਇਹੀ ਆ।
ਹਾਂਜੀ ਭਾਜੀ ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਦੀਪਾ ਜੀ।
ਕੀ ਮਾਮਲਾ ਕੀ ਭਾਈ ਇੱਕ ਤੁਹਾਡੇ ਦ- ਘਰ ਦੇ ਬਾਹਰ ਹਮਲਾ ਹੋਇਆ ਇੱਟਾਂ ਵਗੈਰਾ ਬਹੁਤ ਪਏ ਆ ਤੁਹਾਡੇ ਕੈਮਰੇ ਵਗੈਰਾ ਵੀ ਭੰਨ ਗਏ ਆ।
ਇਹ ਭਾਜੀ ਉਹਨਾਂ ਨੂੰ ਪਤਾ ਆ ਕੀ ਹੋਇਆ ਕੀ ਨਹੀਂ ਤੇ ਹਨਾ 19 ਤਰੀਕ ਨੂੰ ਮੈਨੂੰ ਉੱਥੇ ਕਚਹਿਰੀਆਂ 'ਚ ਵੀ ਭਾਜੀ ਲੜਨ ਲੱਗੇ ਸੀ ਪੈਣ ਲੱਗੇ ਸੀ ਮੈਨੂੰ।
ਹੂੰ
ਤੇ ਹੁਣ ਭਾਜੀ ਇਹ ਨਿਹੰਗ ਸੱਦੇ ਸੀ ਨਹੀਂ ਮੇਰੇ ਕੋਲ ਨਿਹੰਗਾਂ ਦੀ ਉਹ ਗੱਡੀ ਦੀ ਫੋਟੋ ਹੈਗੀ ਹੈ ਠੀਕ ਹੈ ਜੀ।
ਹੂੰ
ਤੇ ਇਹ ਹੈ ਨਾ ਜਾਣੀ ਕਿ ਕਹਿੰਦੇ ਕਾਫੀ ਜਣੇ ਨਿਹੰਗ ਇਕੱਠੇ ਕਰਕੇ ਇਹ ਪਿੰਡ 'ਚ ਵੇਚਦੇ ਆ ਨਸ਼ਾ ਚਿੱਟਾ ਵੇਚਦੇ ਆ ਜੀ।
ਹੂੰ
ਠੀਕ ਹੈ ਜੀ ਚਿੱਟਾ ਵੇਚਦੇ ਆ ਚਿੱਟਾ ਵੇਚਣ ਇਹ ਹਟਦੇ ਨਹੀਂ ਹੈਗੇ ਜੀ। ਅਸ਼ੋਕ ਕੁਮਾਰ ਤੇ ਰਾਮ ਜੀ ਲਾਲ ਠੀਕ ਹੈ ਜੀ।
ਤੁਹਾਡੇ ਪਿੰਡ ਦੇ ਹੀ ਬੰਦੇ ਉਹ?
ਹਾਂਜੀ ਹਾਂਜੀ ਇਹੀ ਪਿੰਡ 'ਚ ਵੇਚਦੇ ਹੋਰ ਕੋਈ ਨਹੀਂ ਬੰਦਾ ਵੇਚਦਾ ਜੀ।
ਤੇ ਤੁਹਾਡੀ ਕੋਈ ਪੁਰਾਣੀ ਰੰਜਿਸ਼ ਵੀ ਚਲਦੀ ਕੋਈ ਨਾ ਨਾ ਕਿ ਇਹਦੀ ਨਸ਼ੇ ਕਰਕੇ ਹੀ ਹੈ ਸਿਰਫ?
ਨਹੀਂ ਜੀ ਇਹ ਨਸ਼ਾ ਕਰਦੇ ਆ ਸਾਡੇ ਮੇਰੇ ਬੜੇ ਭਰਾ ਨੂੰ ਪਹਿਲਾਂ ਵੀ ਨਹੀਂ ਕੁੱਟਿਆ ਜੀ।
ਅੱਛਾ ਜੀ
ਜਿਹੜੇ ਨਿਹੰਗ ਸੱਦੇ ਭਾਜੀ ਉਹਦਾ ਕੀ ਕਾਰਨ ਆ ਸੱਦਣ ਦਾ?
ਉਹ ਜੀ ਇਹਨਾਂ ਨੂੰ ਪਤਾ ਇਹ ਨਹੀਂ ਸੱਦਿਆ ਜੀ ਸਾਨੂੰ ਵੱਢਣ ਕੁੱਟਣ ਲਈ ਆਹ ਦੇਖ ਲਓ ਜੀ ਕੀ ਬਣਾਇਆ ਘਰ ਤਾਂ। ਆਹ ਤੁਸੀਂ ਦੇਖ ਸਕਦੇ ਜੀ
ਇਹ ਇੱਕ ਤੁਹਾਡੀ ਹਵੇਲੀ ਵੀ ਤੁਸੀਂ ਦਿਖਾ ਰਹੇ ਸੀਗੇ ਜਿਹ 'ਚ ਅੱਗ ਵੀ ਲਾਈ ਹੋਈ ਆ ਕਾਫੀ ਭੰਨਤੋੜ
ਹਾਂਜੀ। ਉਹ ਸਾਰਾ ਜੀ ਸਮਾਨ ਲੂਹ ਕੇ ਚਲ ਗਏ ਆ ਜੀ ਇਹ ਨਵੀਂ ਫਰਿੱਜ ਸੀ ਮੇਰੀ ਜੀ। ਬਾਕੀ ਬਿਸਤਰੇ ਸੀ ਜੀ ਜੋ ਵੀ ਪੱਖੇ ਸੀ ਸਾਰਾ ਕੁਝ ਬਿਜਲੀ ਬਾਲੇ ਸਭ ਜੀ ਲੂਹ ਗਏ ਆ ਜੀ।
ਇਹ ਹਵੇਲੀ ਤੁਹਾਡੀ ਆ ਭਾਜੀ?
ਹਾਂਜੀ ਇਹ ਅਸ਼ੋਕ ਕੁਮਾਰ ਤੇ ਰਾਮ ਜੀ ਲਾਲ ਜੀ ਲੂਹ ਕੇ ਗਏ ਆ ਸਭ ਕੁਝ ਕਰਕੇ ਇਹ ਜੀ ਮੇਰਾ ਘਰ ਹੈ ਜੀ।
ਇਸ ਟਾਈਮ ਜਿੱਥੇ ਖੜੇ ਇਹ ਘਰ ਆ ਤੁਹਾਡਾ? ਤੇ ਉੱਥੇ ਇੱਕ ਬਲੱਡ ਵੀ ਡਿੱਗਿਆ ਹੋਇਆ ਸੀਗਾ ਉਹ ਕਿਹਨਾਂ ਦਾ ਭਾਜੀ?
ਉਹ ਜੀ ਮੈਨੂੰ ਨਹੀਂ ਪਤਾ ਕਿਹਨਾਂ ਦਾ ਬਾਈ।
ਕਿੰਨੇ ਜਾਣੇ ਸੀ ਭਾਜੀ ਟੋਟਲ ਇਹ
ਇਹ ਜੀ ਹੁਣੇ ਆ 30 ਤੋਂ 35 ਜਣੇ ਜੀ।
ਤੁਹਾਡੇ CCTV ਰਿਕਾਰਡ ਹੈਗੀ ਸਾਰੀ ਵੀਡੀਓ
ਹਾਂਜੀ ਹਾਂਜੀ ਨਿਹੰਗ ਵੀ ਸੱਦੇ ਸੀ ਜੀ ਨਹੀਂ ਨਿਹੰਗ ਜ਼ਿਆਦੇ ਸੀਗੇ ਜੀ ਮੂੰਹ ਬੰਨੇ ਹੋਏ ਨਿਹੰਗਾਂ ਨੇ।
ਹੂੰ
ਠੀਕ ਹੈ ਜੀ। ਤੇ ਬਾਕੀ ਇੱਕ ਬੰਟੀ ਸੀ ਤੇ ਇੱਕ ਸੀ ਜੀ ਆਪਣੇ ਰਾਮ ਜੀ ਉਹਦਾ ਭਰਾ ਤੇ ਇੱਕ ਅਸ਼ੋਕ ਕੁਮਾਰ ਜੀ।
ਭਾਜੀ ਆਪਾਂ ਤੁਹਾਡੀ ਹਵੇਲੀ ਦੇਖ ਕੇ ਆਏ ਹਾਂ, ਅੰਦਰੋਂ ਧੂੰਆਂ ਵਗੈਰਾ ਹਜੇ ਵੀ ਨਿਕਲਦਾ ਪਿਆ ਬਹੁਤ ਅੱਗ ਬਲਦੀ ਪਈ ਅੰਦਰ ਕੋਈ ਫਾਇਰ ਬ੍ਰਿਗੇਡ ਨੂੰ ਤੁਸੀਂ ਫੋਨ ਕੀਤਾ ਹੈ?
ਹਾਂਜੀ ਕੀਤਾ ਹੈ ਜੀ ਆਂਦੀ ਪਈ ਹੈ ਜੀ।
ਤੇ ਤੇ ਇਸ ਮਾਮਲੇ ਵਿੱਚ ਪੁਲਿਸ ਨੂੰ ਫੋਨ ਕੀਤਾ ਤੁਸੀਂ ਕੰਪਲੇਂਟ ਕੀਤੀ ਕੋਈ?
ਨਹੀਂ ਜੀ ਪੁਲਿਸ ਵਾਲਿਆਂ ਨੇ ਫੋਨ ਨਹੀਂ ਕੀਤਾ ਚੱਕਿਆ ਜੀ ਚਾਚੇ ਹੁਣੀ ਕਰਦੇ ਜੀ।
ਤੁਸੀਂ ਕੀਤਾ ਸੀ ਫੋਨ ਉਹਦਾ?
ਹਾਂਜੀ ਚਾਚੇ ਹੁਣੀ ਕਰਦੇ ਜੀ।
ਤੇ ਜਿਹੜੇ ਬੰਦੇ ਤੁਹਾਡੇ ਹਮਲਾ ਕਰਕੇ ਗਏ ਇਸ ਟਾਈਮ ਕਿੱਥੇ ਬੰਦੇ ਉਹ?
ਉਹਨਾਂ ਦਾ ਨਹੀਂ ਜੀ ਪਤਾ ਕਿੱਥੇ ਹੈ ਜੀ ਹੁਣ।
ਤੇ ਇਸ ਟਾਈਮ ਤੁਹਾਡੇ ਤਾਲਾ ਵੀ ਲੱਗਾ ਤੁਸੀਂ ਕਹਿੰਦੇ ਘਰ ਦੇ ਵੀ ਸਾਡੇ ਡਰਦੇ ਮਾਰੇ ਘਰੋਂ ਭੱਜ ਗਏ ਆ
ਉਹ ਡਰ ਕੇ ਜੀ ਚਲ ਗਏ ਆ ਮੈਂ ਤਾਂ ਆਪ ਡਰ ਕੇ ਜੀ ਪ- ਘਰੋਂ ਗਿਆ ਸੀ ਜੀ ਕਿਤੇ।
ਹੂੰ।
ਹਾਂਜੀ।
ਕਿੰਨਾ ਕੁ ਨੁਕਸਾਨ ਤੁਹਾਡਾ ਹੋ ਗਿਆ ਸਾਰਾ
ਉਹ ਮੈਂ ਕੈਮਰੇ ਥਾਣੀ ਦੇਖਦਾ ਸੀ ਤੇ ਇਹ ਨਹੀਂ ਜੀ ਸਾਰੇ ਕੈਮਰੇ ਭੰਨਤੇ ਜੀ ਮੇਰੇ।
ਤੁਸੀਂ ਕਿੱਥੇ ਸੀਗੇ ਉਦੋਂ ਜਦੋਂ ਹਮਲਾ ਕੀਤਾ ਇਹਨਾਂ ਨੇ?
ਮੈਂ ਜੀ ਸ਼ਹਿਰ ਸੀਗਾ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਮੈਂ ਤਾਂ ਕੁਛ ਨਹੀਂ ਜੀ ਇਹੀ ਕਹਿੰਦਾ ਵੀ ਇਹਨਾਂ ਨੂੰ ਨਸ਼ਾ ਬੰਦ ਕਰਨਾ ਚਾਹੀਦਾ ਜੀ ਵੇਚਣਾ ਤੇ ਆ ਜੋ ਮੇਰਾ ਨੁਕਸਾਨ ਹੋਇਆ ਇਹਨਾਂ ਨੂੰ ਭਰਨਾ ਚਾਹੀਦਾ ਜੀ।
ਠੀਕ।